ਥੁੱਕ ਕੇ ਚੱਟਣਾ ਪਿਆ ਨਾ। ਸਟੇਟ ਦਾ ਫੈਸਲਾ ਸੀ ਨਾ ਵੀ ਚਿੜੀ ਨਹੀਂ ਫਟਕਣ ਦੇਣੀ, ਅੱਜ ਬਾਜ਼ ਉੱਡਦੇ ਫਿਰਦੇ ਆ। ਪਹਿਲੋਂ ਦਿੱਲੀ 'ਚ ਥੁੱਕ ਕੇ ਚੱਟਿਆ, ਇੱਧਰ ਲੈਂਡ ਪੂਲਿੰਗ ਪਾਲਿਸੀ ਤੇ ਹੁਣ ਥੁੱਕ ਕੇ ਚਟਾਇਆ, ਇੱਧਰ ਆ।
ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਸੈਂਟਰ ਕਬਜ਼ਾ ਕਰਕੇ ਕਰਨਾ ਕੀ ਚਾਹੁੰਦੀ ਆ, ਮਨਸ਼ਾ ਕੀ ਲੱਗਦੀ ਆ ਇਸ ਸੈਂਟਰ ਸਰਕਾਰ?
ਜਿਹੜੇ ਮਾਫੀਆਂ ਮੰਗਦੇ ਰਹੇ ਅੰਗਰੇਜ਼ਾਂ ਕੋਲ, ਉਹਨਾਂ ਨੂੰ ਹੀਰੋ ਬਣਾ ਕੇ ਪੇਸ਼ ਕਰਨਾ, ਔਰ ਜਿਹੜੇ ਸਾਡੇ ਦੇਸ਼ ਦੇ ਅਸਲ ਨਾਇਕ ਨੇ, ਕਿਸੇ ਤੋਂ ਵੀ ਹੁਣ ਸਾਨੂੰ ਇਤਰਾਜ਼ ਕੋਈ, ਉਹਨਾਂ ਦੀ ਛਵੀ ਖਤਮ ਕਰ ਦੇਣਾ। ਹਰਿਆਣਾ, ਹਿਮਾਚਲ, ਚੰਡੀਗੜ੍ਹ, ਪੰਜਾਬ, ਮਹਾਂ ਪੰਜਾਬ ਦਿਖਿਆ। ਇਹ ਏਕਤਾ ਕਿਤੇ ਲੱਭਣੀ ਜੇ ਆਹ ਪੁੱਠਾ ਪੰਗਾ ਨਾ ਲੈਂਦੇ ਹੈਗੇ। ਪੰਜਾਬੀਆਂ ਤੋਂ ਡਰ ਇਸ ਕਰਕੇ ਆ ਵੀ ਜੇ ਇਹ ਅਗਵਾਈ ਕਰਦੇ ਤੇ ਦੇਸ਼ ਇਹਨਾਂ ਦੇ ਨਾਲ ਖੜ ਜਾਂਦਾ। ਮੋਦੀ ਇਕੱਲਾ ਪੰਜਾਬ ਨਾਲ ਨਹੀਂ, ਤੁਸੀਂ ਦੇਖੋਗੇ ਤੇ ਉਹ ਤਾਮਿਲਨਾਡੂ ਨਾਲ ਭਿੜ ਰਿਹਾ, ਬੰਗਾਲ ਨਾਲ ਵੀ ਭਿੜ ਰਿਹਾ, ਮਣੀਪੁਰ ਨੂੰ ਖੋਹ ਕੇ ਮਾਰਿਆ, ਕਸ਼ਮੀਰ ਨਾਲ ਜੋ ਕੁਝ ਕੀਤਾ। ਪਰ ਪੰਜਾਬੀਆਂ ਨਾਲ 47 ਤੋਂ ਬਾਅਦ ਇੱਕ ਅੱਡ ਕਿਸਮ ਦਾ ਵਿਹਾਰ ਰਿਹਾ।
Punjab University ਚੰਡੀਗੜ੍ਹ ਦੇ ਵਿੱਚ ਸੰਘਰਸ਼ ਲਗਾਤਾਰ ਤਿੱਖਾ ਹੁੰਦਾ ਜਾ ਰਿਹਾ ਹੈ, ਜਿਸ ਦੇ ਵਿੱਚ ਲਗਾਤਾਰ ਸਮਾਜਿਕ ਅਤੇ ਰਾਜਨੀਤਿਕ ਜਥੇਬੰਦੀਆਂ ਆਪੋ ਆਪਣੇ ਪੱਧਰ ਤੇ ਸਾਥ ਨਿਭਾ ਰਹੀਆਂ ਨੇ। ਸਾਡੇ ਨਾਲ ਜਿਹੜੇ ਸਰਵਣ ਸਿੰਘ ਪੰਧੇਰ ਕਿਸਾਨ ਆਗੂ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਸ ਤਰ੍ਹਾਂ ਦੇਖਦੇ ਹੋ ਜੀ ਪੰਜਾਬ ਨੂੰ, ਜਿਹੜਾ ਬਾਰ-ਬਾਰ ਸੈਂਟਰ ਸਰਕਾਰ ਹੈ ਜਿਹੜੀ ਉਹ ਚੋਬਾਂ ਲਾ ਕੇ ਚੈੱਕ ਕਰ ਰਹੀ ਹੈ, ਜਾਂ ਫਿਰ ਉਹ ਪੰਜਾਬ ਤੋਂ ਡਰਦੀ ਹੈ ਕਿ ਜੇ ਪੰਜਾਬ ਇਸੇ ਤਰ੍ਹਾਂ ਅੱਗੇ ਵੱਧਦਾ ਰਿਹਾ ਜਾਂ ਪੰਜਾਬ ਦੇ ਲੋਕ ਨੇ ਜਿਹੜੇ ਉਹ ਕਦੇ ਨਾ ਕਦੇ ਸੈਂਟਰ ਦੇ ਗਲ ਨੂੰ ਹੱਥ ਪਾਉਣਗੇ?
ਹਾਂ, ਦੇਖੋ, ਜਿਹੜਾ ਅਸੀਂ ਦੇਖਦੇ ਸੈਂਟਰ ਨੂੰ, ਉਹ ਨਾ ਤਾਂ ਕਹਿ ਲਓ ਵੀ ਪੰਜਾਬੀਆਂ ਦਾ ਜਿਹੜਾ ਸੰਘਰਸ਼ ਪ੍ਰਤੀ ਆਪਣਾ ਲੜਾਈ ਲੜਨ ਦਾ ਨਜ਼ਰੀਆ ਉਹ ਤਾਂ ਬਹੁਤ ਵੱਡਾ, ਪਰ ਉਹ ਪੰਜਾਬੀਆਂ 'ਚ ਫੁੱਟ ਪਾਉਣਾ ਚਾਹੁੰਦੀ ਹੈ, ਯਾਨੀ ਜਾਤਾਂ ਦੇ ਨਾਂ ਤੇ, ਧਰਮਾਂ ਦੇ ਨਾਂ ਤੇ, ਪੰਜਾਬ ਵਰਸਸ ਹਰਿਆਣਾ, ਹਰਿਆਣਾ ਵਰਸਸ ਹਿਮਾਚਲ, ਐ ਚੀਜ਼ਾਂ ਕਰਨਾ ਚਾਹੁੰਦੀ ਆ, ਪਰ ਉਹ ਨਾ ਕਾਮਯਾਬ ਹੋ ਗਈ। ਯਾਨੀ ਸੈਂਟਰ ਮੋਦੀ ਇਕੱਲਾ ਪੰਜਾਬ ਨਾਲ ਨਹੀਂ, ਤੁਸੀਂ ਦੇਖੋਗੇ ਤੇ ਉਹ ਤਾਮਿਲਨਾਡੂ ਨਾਲ ਭਿੜ ਰਿਹਾ, ਬੰਗਾਲ ਨਾਲ ਵੀ ਭਿੜ ਰਿਹਾ, ਮਣੀਪੁਰ ਨੂੰ ਖੋਹ ਕੇ ਮਾਰਿਆ, ਕਸ਼ਮੀਰ ਨਾਲ ਜੋ ਕੁਝ ਕੀਤਾ। ਪਰ ਪੰਜਾਬੀਆਂ ਨਾਲ 47 ਤੋਂ ਬਾਅਦ ਇੱਕ ਅੱਡ ਕਿਸਮ ਦਾ ਵਿਹਾਰ ਰਿਹਾ, ਉਹ ਅਸੀਂ ਵੀ ਜਾਣਦੇ ਹਾਂ। ਪਰ ਪੰਜਾਬੀਆਂ ਤੋਂ ਡਰ ਇਸ ਕਰਕੇ ਆ ਵੀ ਜੇ ਇਹ ਅਗਵਾਈ ਕਰਦੇ ਤੇ ਦੇਸ਼ ਇਹਨਾਂ ਦੇ ਨਾਲ ਖੜ ਜਾਂਦਾ। ਉਹ ਮਹਾਰਾਸ਼ਟਰ ਕਿਵੇਂ ਨਿਕਲਿਆ, ਸੜਕਾਂ ਤੇ ਨਿਕਲਿਆ ਨਾ, ਉਹ ਆਪਣੇ ਅੰਦੋਲਨ ਤੋਂ ਸਿੱਖਿਆ। ਇਹ ਖਤਰਾ ਵਾ ਵੀ ਜਿਹੜੀ ਇਹ ਦਿਸ਼ਾ ਦਿੰਦੇ ਆ, ਉਹ ਦਿਸ਼ਾ ਤੇ ਦੇਸ਼ ਖੜਦਾ, ਇਸ ਕਰਕੇ ਆ। ਪਰ ਅੱਜ ਜੋ ਅਸੀਂ ਅੱਜ ਦੇਖਿਆ, ਦੇਖੋ ਅੱਜ ਕੋਈ ਮੰਨੇ ਭਾਵੇਂ ਨਾ, ਢੀਠ ਨਾ ਮੰਨੇ, ਤੁਸੀਂ ਜ਼ੋਰ ਲਾਇਆ, ਜਿੰਨਾ ਸਟੇਟ ਦਾ ਜ਼ੋਰ ਸੀ ਤੁਸੀਂ ਝੋਕਤਾ ਚੰਡੀਗੜ੍ਹ ਤੇ। ਸਾਰੀ ਦਿਹਾੜੀ ਸਾਰੀ ਰਾਤ ਵਿਦਿਆਰਥੀਆਂ ਨਾਲ ਕਸ਼ਮਕਸ਼ ਹੁੰਦੀ ਰਹੀ, ਇੰਨਾ ਵਾਇਰਲ ਹੋਈਆਂ ਵੀਡੀਓ ਸਾਰੇ ਜਾਣਦੇ ਹੈਗੇ ਆ। ਫਿਰ ਕਹਿੰਦੇ ਸੀ ਚੰਡੀਗੜ੍ਹ ਨਹੀਂ ਵੜਨ ਦੇਣਾ ਕਿਸਾਨਾਂ ਨੂੰ। ਅਸੀਂ ਵੀ ਇੱਕ ਥਾਂ ਤੋਂ ਦੇਖਿਆ ਵੀ ਗੁੰਜਾਇਸ਼ ਹੈਗੀ ਆ, ਲਗਭਗ ਨਾਕੇ ਤੋੜ ਕੇ 12 ਕਿਲੋ 6 ਕਿਲੋਮੀਟਰ ਤੇ ਬਾਅਦ ਤਾਂ ਪੁਲਿਸ ਹੀ ਹਫਲ ਗਈ, ਉਹ ਹਟ ਗਈ ਸਾਨੂੰ ਵੀ ਇਹਨਾਂ ਨੇ ਨਹੀਂ ਹੁਣ ਰੁਕਣਾ ਹੈਗਾ, ਅਸੀਂ ਆ ਵੜੇ। ਜਾਣੀ ਕਹਿ ਲਓ ਵੀ ਥੁੱਕ ਕੇ ਚੱਟਣਾ ਪਿਆ ਨਾ। ਸਟੇਟ ਦਾ ਫੈਸਲਾ ਸੀ ਨਾ ਵੀ ਚਿੜੀ ਨਹੀਂ ਫਟਕਣ ਦੇਣੀ, ਅੱਜ ਬਾਜ਼ ਉੱਡਦੇ ਫਿਰਦੇ ਆ। ਜਾਣੀ ਇੱਕ ਵਾਰੀ ਥੁੱਕ ਕੇ ਚੱਟਣਾ ਪੈ ਗਿਆ।
ਹਾਂ,
ਪਹਿਲੋਂ ਦਿੱਲੀ 'ਚ ਥੁੱਕ ਕੇ ਚੱਟਿਆ, ਇੱਧਰ ਲੈਂਡ ਪੂਲਿੰਗ ਪਾਲਿਸੀ ਤੇ ਹੁਣ ਥੁੱਕ ਕੇ ਚਟਾਇਆ, ਇੱਧਰ ਆ। ਜਾਣੀ ਜੇ ਉਹਨਾਂ ਨੂੰ ਅਕਲ ਹੋਊ ਤੇ ਉਹ ਫਿਰ ਮੈਨੂੰ ਲੱਗਦਾ ਨੌਜਵਾਨਾਂ ਦੀ ਮੰਗ ਨੂੰ ਪੂਰਾ ਕਰਨਗੇ, ਮੈਨੂੰ ਲੱਗਦਾ ਆਉਣ ਵਾਲੇ ਸਮੇਂ ਵਿੱਚ।
ਕਿਤੇ ਨਾ ਕਿਤੇ ਜਿਸ ਤਰ੍ਹਾਂ ਸੈਂਟਰ ਕਹਿ ਲਈਏ ਕਿ ਚੰਡੀਗੜ੍ਹ ਯੂਨੀਵਰਸਿਟੀ ਆ, ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਸੈਂਟਰ ਕਬਜ਼ਾ ਕਰਕੇ ਕਰਨਾ ਕੀ ਚਾਹੁੰਦੀ ਆ, ਮਨਸ਼ਾ ਕੀ ਲੱਗਦੀ ਆ ਇਸ ਸੈਂਟਰ ਸਰਕਾਰ ਦੀ?
ਹਾਂ ਦੇਖੋ, ਮਨਸ਼ਾ ਉਹਦਾ ਓਵਰਆਲ ਹੀ ਆ ਵੀ ਪੂਰੇ ਦੇਸ਼ ਦੀਆਂ ਜਿੰਨੀਆਂ ਵੀ ਸਿੱਖਿਆ ਸੰਸਥਾਵਾਂ ਨੇ ਉਹਦਾ ਭਗਵਾਕਰਨ ਕਰਨਾ, ਉਹਦਾ ਜਿਹੜਾ ਸਿਲੇਬਸ ਆ ਉਹ ਆਪਣੇ ਢੰਗ ਨਾਲ, ਜਿਵੇਂ ਸਾਵਰਕਰ ਆ, ਗੋਲਵਲਕਰ ਆ, ਜਿਨ੍ਹਾਂ ਕੀਤਾ ਜਿਹੜੇ ਮਾਫੀਆਂ ਮੰਗਦੇ ਰਹੇ ਅੰਗਰੇਜ਼ਾਂ ਕੋਲ, ਉਹਨਾਂ ਨੂੰ ਹੀਰੋ ਬਣਾ ਕੇ ਪੇਸ਼ ਕਰਨਾ, ਔਰ ਜਿਹੜੇ ਸਾਡੇ ਦੇਸ਼ ਦੇ ਅਸਲ ਨਾਇਕ ਨੇ, ਕਿਸੇ ਤੋਂ ਵੀ ਹੁਣ ਸਾਨੂੰ ਇਤਰਾਜ਼ ਕੋਈ, ਉਹਨਾਂ ਦੀ ਛਵੀ ਖਤਮ ਕਰ ਦੇਣਾ ਔਰ ਆਪਣੇ ਢੰਗ ਨਾਲ ਮਨੂਵਾਦੀ ਇੱਕ ਸੋਚ ਜਿਹੜੀ ਆ ਉਹ ਸਿਲੇਬਸ ਦੇ ਵਿੱਚ ਵੀ ਜਿਹੜਾ ਤੁਹਾਡਾ ਆਉਣ ਵਾਲਾ ਦਿਮਾਗ ਆ ਉਹ ਉਸੇ ਹਿਸਾਬ ਨਾਲ ਚੱਲੇ, ਜੋ ਮੈਨੂੰ ਲੱਗਦਾ ਸਭ ਤੋਂ ਖਤਰਨਾਕ ਆ, ਜਿਹੜਾ ਹਜੇ ਜਿੱਤੇ ਲੜਾਈ ਲੜਨੀ ਬਾਕੀ ਆ।
ਯੂਥ ਹੈ ਜਿਹੜਾ, ਹਾਂ ਹਾਂ। ਜਿਸ ਤਰ੍ਹਾਂ ਅੱਜ ਚੰਡੀਗੜ੍ਹ ਪੁਲਿਸ ਨੇ ਲਾਠੀ ਚਾਰਜ ਕੀਤਾ ਨੌਜਵਾਨਾਂ ਦੇ ਉੱਤੇ ਬਾਹਰ ਵੀ, ਤਾਂ ਕੀ ਕਿਸਾਨਾਂ ਨੂੰ ਪੰਜਾਬ ਪੁਲਿਸ ਦੁਆਰਾ ਵੀ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ ਜਿਸ ਤਰ੍ਹਾਂ ਲੋਕ ਆ ਰਹੇ ਸੀ ਧਰਨੇ ਦੇ?
ਹਾਂ ਨੇ ਕਈ ਥਾਵਾਂ ਤੇ ਨਾ ਰੋਕੇ ਸੀਗੇ, ਪਰ ਟਕਰਾਏ ਨਹੀਂ। ਜਦੋਂ ਅਸੀਂ ਇਹਨਾਂ ਨੂੰ ਫੋਨ ਫਾਨ ਕੀਤਾ ਛੱਡ ਤੇ, ਪਰ ਫੈਸਿਲਿਟੇਟ ਤਾਂ ਕਰਦੇ ਨਾ ਸੈਂਟਰ ਨੂੰ। ਸੈਂਟਰ ਦਾ ਜਿਹੜਾ ਗ੍ਰਹਿ ਮੰਤਰਾਲੇ ਉਹਦੇ ਅੰਦਰ ਹੀ ਆਉਂਦਾ ਸਾਡਾ ਡੀਜੀਪੀ, ਉਹਨੇ ਸੀਆਈਡੀ ਦੀਆਂ ਸਾਰੀਆਂ ਇਨਪੁਟਸ ਵੀ ਦੇਣੀਆਂ ਸੀ ਇਹਨਾਂ ਨੂੰ, ਪੁਲਿਸ ਨੇ ਉਹਨਾਂ ਨੂੰ ਕੋਆਪਰੇਸ਼ਨ ਵੀ ਕਰਨਾ ਸੀਗਾ ਵੀ ਯਾਰ ਕਿੱਥੇ ਕਿੱਥੇ ਜਾਂਦੇ ਐ। ਨਹੀਂ, ਸਟੇਟਸ ਅੰਗ ਸਾਰਾ ਇੱਕੋ ਹੀ ਹੁੰਦਾ, ਇਹਨੂੰ ਅੱਡ ਕਰਕੇ ਨਹੀਂ ਪੰਜਾਬ ਦੀ ਪੁਲਿਸ ਨੂੰ ਅਸੀਂ ਦੇ ਸਕਦੇ ਵੀ ਕੇਂਦਰ ਅੱਡ ਆ। ਹਾਂ, ਭਗਵੰਤ ਮਾਨ ਨੂੰ ਇਹ ਵਾਰਾ ਹੀ ਨਹੀਂ ਖਾਂਦਾ ਵੀ ਪੰਗਾ ਲਵੇ। ਜੇ ਉਹਨੂੰ ਉਹ ਪੰਗਾ ਵਾਰਾ ਖਾਂਦਾ, ਉਹਨੂੰ ਲੱਗਦਾ ਵੀ ਮੇਰੇ ਪੱਲੇ ਕੁਛ ਨਹੀਂ ਰਹਿਣਾ, ਉਹਦਾ ਤਰਨ ਤਾਰਨ ਵਾਲੀ ਹਾਰ ਜਾਂਦਾ, ਗਿਣਤੀਆਂ ਮਿੰਤੀਆਂ ਕਰਦੇ ਰਹਿੰਦੇ ਨੇ। ਇਸ ਕਰਕੇ ਉਵੇਂ ਉਹ ਦਿਲੋਂ ਇਹਨਾਂ ਨਾਲ ਆ, ਕੇਂਦਰ ਨਾਲ ਆ। ਮੈਨੂੰ ਲੱਗਦਾ, ਮੈਨੂੰ ਇਹ ਗੱਲ ਕਹਿਣ 'ਚ ਕੋਈ ਨਹੀਂ ਵੀ ਭਗਵੰਤ ਮਾਨ ਨੇ ਹੇਠਾਂ ਖਾਕੀ ਨਿੱਕਰ ਪਾਈ ਹੋਈ ਆ, ਕੇਜਰੀਵਾਲ ਨੇ ਪਾਈ ਹੋਈ ਬੀ ਟੀਮ ਹੈ ਆਰਐਸਐਸ ਦੀ।
ਪਰ ਕਿਤੇ ਨਾ ਕਿਤੇ ਉਹੀ ਗੱਲ ਹੈ ਨਾ ਕਿ ਇੱਕ ਪਾਸੇ ਭਗਵੰਤ ਮਾਨ ਕੇ ਲਈ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਨੇ ਉਹ ਇਸ ਧਰਨੇ ਦੇ ਵਿੱਚ ਆਪਣਾ ਸਮਰਥਨ ਦੇਣ ਦੇ ਲਈ ਆਉਂਦੇ ਨੇ, ਦੂਜੇ ਪਾਸੇ ਰੋਕਿਆ ਜਾਂਦਾ। ਇਹ ਦੋਹਰੀ ਨੀਤੀ ਕਿਤੇ ਨਾ ਕਿਤੇ ਨਜ਼ਰ ਆ ਰਹੀ ਹੈ ਪੰਜਾਬ ਸਰਕਾਰ।
ਇਹ ਵੀ ਭਾਜਪਾ ਕੋਲੋਂ ਸਿੱਖਿਆ ਨਾ, ਜਦੋਂ ਮੁੱਦਾ ਉੱਭਰ ਗਿਆ, ਅੱਧੇ ਕੁ ਐਂ ਨੂੰ ਖਲੋ ਜਾਓ, ਅੱਧੇ ਕੁ ਸਟੇਟ ਨਾਲ ਖਲੋਤੇ ਰਹੋ। ਭਾਜਪਾ ਵਾਲੇ ਪੰਜਾਬ ਵਾਲੇ ਵੇਖਿਆ ਸਾਡੇ ਨਾਲ ਕੇ ਖੇਖਣ ਕਰੀ ਜਾਂਦੇ ਨੇ। ਹੁਣ ਕਿਹਾ ਵੀ ਕਰਿਆ ਧਰਿਆ ਤੇ ਸਾਰਾ ਸੈਂਟਰ ਦਾ, ਤੁਸੀਂ ਸਾਡੇ ਨਾਲ ਬੈਠੇ ਰਹੋ, ਤੁਹਾਡਾ ਮੁੱਲ ਕੀ ਆ? ਜਾਂ ਸੈਂਟਰ ਨੂੰ ਕਹਿ ਕੇ ਇਹਨੂੰ ਸਹੀ ਰਾਹ ਤੇ ਪਾਓ, ਠੀਕ ਹੈ ਨਾ? ਤਾਂ ਮੈਨੂੰ ਲੱਗਦਾ ਜੋ ਕੁਝ ਵੀ ਉਹਨਾਂ ਕੀਤਾ ਇਹ ਪੰਜਾਬ ਦੇ ਵੀਰੇ ਹੱਕ 'ਚ ਬਹੁਤ ਭੁਗਤਿਆ, ਠੀਕ ਆ। ਅੱਜ ਤੁਹਾਨੂੰ ਹਰਿਆਣਾ, ਹਿਮਾਚਲ, ਚੰਡੀਗੜ੍ਹ, ਪੰਜਾਬ, ਮਹਾਂ ਪੰਜਾਬ ਦਿਖਿਆ। ਇਹ ਏਕਤਾ ਕਿਤੇ ਲੱਭਣੀ ਜੇ ਆਹ ਪੁੱਠਾ ਪੰਗਾ ਨਾ ਲੈਂਦੇ ਹੈਗੇ ਤਾਂ। ਇਹ ਪੰਜਾਬ ਦੇ ਹੱਕ 'ਚ ਆ। ਜਿਵੇਂ ਜਵਾਨੀ ਨਿਕਲ ਕੇ ਆਈ ਆ, ਯੂਥ ਦਾ ਅੱਗੇ ਆਉਣਾ, ਕਹਿੰਦੇ ਯੂਥ ਕੁਛ ਨਹੀਂ ਕਰ ਸਕਦਾ, ਉਹ ਕਹਿੰਦੇ ਮੈਂ ਨਾ ਕਰ ਕੀ ਨਹੀਂ ਸਕਦਾ। ਜੇ ਪੰਜਾਬ ਦਾ ਯੂਥ ਨਿਕਲੇ ਅਸੀਂ ਸਾਰੀਆਂ ਮੰਗਾਂ ਮਨਾ ਸਕਦੇ ਹਾਂ, ਰੁਜ਼ਗਾਰ ਲੈ ਸਕਦੇ ਹਾਂ, ਨਸ਼ਾ ਬੰਦ ਕਰਵਾ ਸਕਦੇ ਹਾਂ। ਯੂਥ ਨੂੰ ਨਿਕਲਣਾ ਚਾਹੀਦਾ ਆਪਣੇ ਹੱਕਾਂ ਵਾਸਤੇ।
ਜਿਸ ਤਰ੍ਹਾਂ ਇਹ ਇਸ ਮੁੱਦੇ ਦੇ ਉੱਤੇ ਲੋਕ ਇਕੱਠੇ ਹੋਏ ਨੇ, ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਜਿਹੜੇ ਹੋਰ ਮੁੱਦੇ ਨੇ ਉਹਨਾਂ ਲਈ ਵੀ ਲੋਕ ਇਸੇ ਤਰ੍ਹਾਂ ਸਿਰ ਜੋੜਨਗੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਅੱਜ ਲੋਕ ਇਕੱਠੇ ਹੋਏ?
ਹਾਂ ਨਹੀਂ ਦੇਖੋ, ਜਦੋਂ ਇੱਕ ਲਹਿਰ ਬਣਦੀ, ਮਰਾਲ ਬਣ, ਅੱਜ ਮਰਾਲ ਹੋਇਆ ਨਾ ਇਹ ਮਰਾਲ ਨੇ ਅਗਾਂਹ ਲਹਿਰਾਂ ਦੇ ਵਿੱਚ ਬਰਕਤ ਪਾਉਣੀ ਆ, ਉਹਨੂੰ ਫਾਇਦਾ ਦੇਣਾ ਤੇ ਸਟੇਟ ਨੂੰ ਨੁਕਸਾਨ ਕਰਨਾ ਹੈਗਾ, ਜੋ ਅਸੀਂ ਸਮਝਦੇ ਹਾਂ।
ਸੋ ਜਿਸ ਤਰ੍ਹਾਂ ਇਹ ਪੰਜਾਬ ਦੇ ਵਿੱਚ ਲੋਕ ਨੇ ਜਿਹੜੇ, ਉਹਨਾਂ ਨੂੰ ਬਾਰ-ਬਾਰ ਕਦੇ ਸਿੱਖਿਆ ਦੇ ਰਾਹੀਂ, ਕਦੇ ਉਹਨਾਂ ਦੀ ਬੋਲੀ ਦੇ ਰਾਹੀਂ, ਕਦੇ ਕਿਸੇ ਹੋਰ ਤਰੀਕੇ ਦੇ ਨਾਲ ਉਹਨਾਂ ਦੇ ਉੱਤੇ ਹਮਲਾ ਕਰਕੇ ਚੈੱਕ ਕੀਤਾ ਜਾਂਦਾ। ਕੀ ਗੱਲ ਕਿ ਪੰਜਾਬ ਚੈੱਕ ਕਰ ਰਹੇ ਨੇ ਕਿ ਪੰਜਾਬ ਦੇ ਵਿੱਚ ਕਣਕ ਕੰਡਾ ਬਚਿਆ ਕਿ ਨਹੀਂ?
ਹਾਂ, ਦੇਖੋ, ਇਹ ਗਾਂਹ ਵੀ ਕਰਦੇ ਰਹਿਣਗੇ। ਜੇ ਸਾਡੀ ਏਕਤਾ ਰਹੀ, ਅਸੀਂ ਜਮਾਤੀ ਤੌਰ ਤੇ ਜਥੇਬੰਦ ਰਹੇ, ਫਿਰ ਹਰ ਮੁਕਾਬਲੇ ਦਾ ਅਸੀਂ ਜਵਾਬ ਦੇ ਲਾਂਗੇ। ਸਾਨੂੰ ਏਕਤਾ ਰੱਖਣੀ ਚਾਹੀਦੀ ਆ, ਜਥੇਬੰਦ ਹੋ ਕੇ ਰਹਿਣਾ ਚਾਹੀਦਾ। ਜਿਵੇਂ ਸਰਕਾਰ ਛੇੜ ਛੇੜੂਗੀ, ਉਹਦਾ ਇਸੇ ਤਰੀਕੇ ਨਾਲ ਜਿਵੇਂ ਅੱਜ ਮੂੰਹ ਤੋੜ ਕੇ ਜਵਾਬ ਤੇ ਐਂ ਦੇਣਾ ਚਾਹੀਦਾ।
ਆਉਣ ਵਾਲੇ ਸਮੇਂ 'ਚ ਲੋਕ ਨੇ ਜਿਹੜੇ ਉਹ ਮਤਲਬ ਇਕੱਠੇ ਹੋਣਗੇ ਇਸੇ ਤਰ੍ਹਾਂ, ਕਿਤੇ ਨਾ ਕਿਤੇ ਵੀ ਜਿਹੜਾ ਸੈਂਟਰ ਸਰਕਾਰ ਹੈ ਉਹਨੂੰ ਇਹ ਸਮਝ ਲੈਣਾ ਚਾਹੀਦਾ ਇਸ ਇਕੱਠ ਨੂੰ ਦੇਖ ਕੇ ਵੀ ਪੰਜਾਬ ਦੇ ਨਾਲ ਹੁਣ ਪੰਗਾ ਲੈਣਾ ਤਾਂ ਸੋਚ ਸਮਝ ਕੇ ਲੈਣਾ ਪੈਣਾ।
ਬਿਲਕੁਲ, ਦੇਖੋ, ਅਸੀਂ ਗਾਂਹ ਕਿਸਾਨ ਮਜ਼ਦੂਰ ਮੋਰਚੇ ਭਾਰਤ ਵੱਲੋਂ ਵੀ ਐਲਾਨ ਕੀਤੇ, ਬਿਜਲੀ ਦਾ ਨਿੱਜੀਕਰਨ ਹੋ ਰਿਹਾ ਆ, 15, 16, 17 ਨੂੰ ਪੂਰੇ ਪੰਜਾਬ 'ਚ ਅਰਥੀ ਫੂਕ ਮੁਜ਼ਾਹਰੇ ਕਰਾਂਗੇ। ਅਗਲੀ 17 ਨੂੰ ਦਸੰਬਰ ਨੂੰ ਪੰਜਾਬ 'ਚ ਡੀਸੀ ਦਫ਼ਤਰਾਂ 'ਚ ਮੋਰਚੇ ਆ। 2 ਦਿਨਾਂ 'ਚ ਸਾਡੀ ਗੱਲ ਨਾ ਸੁਣੀ ਤਾਂ 19 ਨੂੰ ਪੰਜਾਬ ਦੀਆਂ ਰੇਲਾਂ ਜਾਮ ਹੋਣਗੀਆਂ। ਤੁਹਾਡੇ ਮਾਧਿਅਮ ਨਾਲ ਕਹਿੰਦੇ ਇਹਨਾਂ ਮੁੜ ਕੇ ਕਿਹੋ ਵੀ ਰੇਲਾਂ ਜਾਮ, ਸਾਡੇ ਨਾਲ ਬਹਿ ਕੇ ਭਗਵੰਤ ਮਾਨ ਨਿਬੜ ਜਾਵੇ। ਹੜ੍ਹਾਂ ਦਾ ਮੁਆਵਜ਼ਾ ਵਾ, ਬਿਜਲੀ ਸੋਧ ਬਿੱਲ ਕੇਂਦਰ ਦੇ ਖਿਲਾਫ ਆ, ਜਿਹੜਾ 3 ਕਰੋੜ 70 ਲੱਖ ਦਾ ਬਕਾਇਆ, ਜਿਵੇਂ ਟਰਾਲੀਆਂ ਚੋਰੀ ਕੀਤੀਆਂ ਚੋਰਾਂ ਨੇ, ਉਹ ਸਾਰਾ ਇਨਸਾਫ ਲੈਣਾ ਹੈਗਾ। ਅੰਦੋਲਨ ਵਧੂਗਾ, ਘਟਦਾ ਨਹੀਂ ਹੈਗਾ।
ਜਿਸ ਤਰ੍ਹਾਂ 14 ਤਰੀਕ ਨੂੰ ਇੱਕ ਕਾਲ ਦਿੱਤੀ ਗਈ ਹੈ ਕਿ ਬੰਦੀ ਸਿੰਘਾਂ ਦੇ ਮੋਰਚੇ ਦਾ ਸਮਰਥਨ ਪੰਜਾਬ ਦੀਆਂ ਜਥੇਬੰਦੀਆਂ ਨੇ, ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹ ਦੇ ਰਹੀਆਂ ਨੇ, ਕੀ ਤੁਸੀਂ ਵੀ ਉਸ ਦੇ ਵਿੱਚ ਹਾਜ਼ਰੀ ਲਵਾ ਰਹੇ ਹੋ?
ਬਿਲਕੁਲ, 14 ਨੂੰ ਜਿਹੜਾ ਦਿੱਲੀ ਜਥਾ ਜਾ ਰਿਹਾ ਹੈਗਾ, 350 ਸਾਲਾ ਆਪਣਾ ਨੌਵੇਂ ਪਾਤਸ਼ਾਹ ਦਾ ਗੁਰਪੁਰਬ ਆ ਰਿਹਾ, ਉਹਦੇ ਵਿੱਚ ਅਸੀਂ ਵੀ ਸ਼ਾਮਲ ਹੋਵਾਂਗੇ। ਅਸੀਂ ਉਹਨਾਂ ਨੇ ਸ਼ੰਭੂ ਦਾ ਸਮਾਂ ਦਿੱਤਾ ਹੋਇਆ, ਉਹਦੇ ਵਿੱਚ ਸਾਡਾ ਜਥਾ ਵੀ ਵੱਡੇ ਪੱਧਰ ਤੇ ਜਾਊਗਾ। ਤੇ ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ ਵੀ ਜਿੰਨੇ ਵੀ ਉਹਨਾਂ ਨੇ ਵਿਚਾਰਕ ਵਿਰੋਧੀ ਸਟੂਡੈਂਟ ਦੇ ਆਗੂਆ ਵੀ ਆ, ਬੁੱਧੀਜੀਵੀ ਆ, ਇੱਥੇ ਬੰਦੀ ਸਿੰਘ ਵੀ ਹੈਗੇ, ਸਾਰਿਆਂ ਨੂੰ ਛੱਡਿਆ ਜਾਣਾ ਚਾਹੀਦਾ।
ਤੇ ਹੁਣ ਕਿਸ ਤਰ੍ਹਾਂ ਕਿਸ ਰੂਪ 'ਚ ਦੇਖਦੇ ਹੋ ਇਸ ਸੰਘਰਸ਼ ਨੂੰ, ਜਿਹੜਾ ਇਹ ਸੰਘਰਸ਼ ਹੈ ਅੱਜ ਲੋਕ ਵੱਡੀ ਗਿਣਤੀ 'ਚ ਇਕੱਠੇ ਹੋਏ ਨੇ ਤੇ ਕਿਤੇ ਨਾ ਕਿਤੇ ਸੈਂਟਰ ਹੈ ਜਿਹੜਾ ਉਹਨੇ ਸੈਨੇਟ ਦੇ ਮੁੱਦੇ ਤੇ ਆਪਣੀ ਚੁੱਪੀ ਤੋੜੀ ਸੀ, ਉਹਨਾਂ ਨੇ ਕਿਹਾ ਵੀ ਹੈ ਕਿ ਇਹ ਵਾਪਸ ਲੈ ਲਏ ਜਾਣਗੇ, ਪਰ ਚੋਣ ਦਾ ਜਦੋਂ ਤੱਕ ਨਹੀਂ ਐਲਾਨ ਹੋਊਗਾ ਉਦੋਂ ਤੱਕ ਇਹ ਕਹਿ ਰਹੇ ਨੇ ਮੋਰਚੇ ਵਾਲੇ ਕਿ ਉਦੋਂ ਤੱਕ ਅਸੀਂ ਨਹੀਂ ਮੰਨਾਂਗੇ ਕਿ ਸੈਂਟਰ ਨੇ ਆਪਣੀ ਜਿਹੜੀ ਗੱਲ ਵਾਪਸ ਲੈ ਲਈ।
ਦੇਖੋ, ਉਹ ਕਹਿੰਦੇ ਨਾ ਵੀ 100 ਗੰਡੇ ਵੀ ਖਾ ਲਓ, 100 ਛੁੱਤਰ ਵੀ ਖਾ ਲਓ, ਫਿਰ ਗੱਲ ਵੀ ਮੰਨੋ। ਜਿਹੜੀ ਕੋਈ ਕਸਰ ਰਹਿ ਗਈ ਅਗਲੀ ਵਾਰੀ ਮੋਰਚੇ 'ਚ ਕੱਢ ਦੇਣਗੇ। ਜੋ ਪੀਯੂ ਦੇ ਸਟੂਡੈਂਟ ਐਲਾਨ ਕਰਨਗੇ ਅਸੀਂ ਸਮਰਥਨ ਕਰਾਂਗੇ, ਵਿਚਾਰ ਕੇ ਮੋਰਚੇ ਤੇ ਪੂਰਾ ਸਾਥ ਦਾਂਗੇ। ਹਰ ਹਾਲ ਦੇ ਵਿੱਚ ਉਹਨਾਂ ਨੂੰ ਸੈਨੇਟ ਦੇ ਚੋਣਾਂ ਦਾ ਐਲਾਨ ਡੇਟਾਂ ਦੇਣੀਆਂ ਪੈਣੀਆਂ ਤੇ ਕਰਾਉਣਾ ਪੈਣਾ ਵਾ ਜਿੱਥੇ ਇਹ ਮੋਰਚਾ ਚਲਾ ਗਿਆ।
ਜਿਸ ਤਰ੍ਹਾਂ ਕਿਸਾਨੀ ਸੰਘਰਸ਼ ਜਿਹੜਾ ਪੰਜਾਬ ਦੇ ਵਿੱਚ ਕਹਿ ਲਈਏ ਕਿ ਕਿਸਾਨੀ ਸੰਘਰਸ਼ ਨੇ ਇੱਕ ਵੱਡਾ ਬਦਲਾਅ ਪੰਜਾਬ ਦੇ ਵਿੱਚ ਲੈ ਕੇ ਆਉਂਦਾ, ਜਿਸ ਤੋਂ ਬਾਅਦ ਪੰਜਾਬ ਦੇ ਬਹੁਤ ਸਾਰੇ ਲੋਕ ਨੇ ਜਿਹੜੇ ਉੱਠੇ ਨੇ, ਉਹਨਾਂ ਨੂੰ ਪਤਾ ਲੱਗਿਆ ਵੀ ਸੰਘਰਸ਼ ਕਰਨਾ ਕਿਵੇਂ ਆ। ਕੀ ਲੱਗਦਾ ਕਿ ਅੱਗੇ ਵੀ ਇਸ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨੀ ਸੰਘਰਸ਼ ਆਗੂ ਹੋ ਕੇ, ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਆਗੂ ਹੋ ਕੇ ਹੋਰ ਸੰਘਰਸ਼ ਨੇ ਜਿਹੜੇ ਉਹਨਾਂ ਨੂੰ ਉਲੀਕਣਗੀਆਂ?
ਹਾਂ, ਦੇਖੋ, ਅਸੀਂ ਚਾਹੁੰਦੇ ਹਾਂ ਵੀ ਸਾਰੀਆਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਇੱਕ ਥਾਂ ਇਕੱਠੀਆਂ ਹੋਣ ਔਰ ਇਕੱਠੇ ਹੋ ਕੇ ਸੰਘਰਸ਼ ਕੀਤਾ ਜਾਵੇ, ਤਾਂ ਜੋ ਜਿਹੜੇ ਜਿਹੜੇ ਸਾਡੇ ਸਾਹਮਣੇ ਹੁਣ ਸਮੱਸਿਆ ਖੜੀਆਂ, ਜਿਵੇਂ ਬਿਜਲੀ ਸੋਧ ਬਿੱਲ ਆ ਜਾਂ ਹੋਰ ਮਸਲੇ ਆ, ਉਹਨਾਂ ਦਾ ਹੱਲ ਕਰਾਇਆ ਜਾਵੇ।
ਪਰ ਕਿਸਾਨ ਜਿਹੜੇ ਜਥੇਬੰਦੀਆਂ ਨੇ ਉਹਨਾਂ ਦੇ ਉੱਤੇ ਇੱਕ ਬੜਾ ਘਿਨਾਉਣਾ ਜਿਹਾ ਇਲਜ਼ਾਮ ਲੱਗਦਾ ਕਿ ਕਿਸਾਨ ਜਥੇਬੰਦੀਆਂ ਹੁਣ ਅੱਜ ਕੱਲ੍ਹ ਨਿੱਜੀ ਹਿੱਤਾਂ ਦੇ ਲਈ ਵਰਤ ਰਹੇ ਨੇ, ਜਿਹੜੇ ਆਮ ਪਿੰਡਾਂ ਦੇ ਵਿੱਚ ਕਹਿ ਲਈਏ ਕਿ ਸਰਕਲ ਪ੍ਰਧਾਨ ਨੇ ਜਾਂ ਹੋਰ, ਉਹ ਨਿੱਜੀ ਹਿੱਤਾਂ ਦੇ ਲਈ ਵਰਤ ਰਹੇ ਨੇ ਤੇ ਬਹੁਤ ਸਾਰੇ ਇਸ ਤਰ੍ਹਾਂ ਦੇ ਫੈਸਲੇ ਵੀ ਲਏ ਜਾਂਦੇ ਨੇ ਜਿਹੜੇ ਕਿ ਲੋਕ ਪੱਖੀ ਨਹੀਂ ਹੁੰਦੇ, ਲੋਕ ਵਿਰੋਧੀ ਹੁੰਦੇ ਨੇ।
ਮੈਨੂੰ ਕੋਈ ਇੰਨਿਆਂ ਵਿੱਚ ਕਿਹਨੂੰ ਕੀ ਕਹਿ ਸਕਦਾ ਕਿਸੇ ਨੂੰ, ਜੇ ਸਾਨੂੰ ਲੱਗਦਾ ਲੋਕਾਂ ਨੂੰ ਸਿਆਣਾ ਹੋਣਾ, ਜੇ ਕੋਈ ਅਜਿਹਾ ਕਰਦਾ ਤਾਂ ਉਹਦਾ ਵਿਰੋਧ ਕਰਨਾ ਚਾਹੀਦਾ। ਅਸੀਂ ਆਪਣੀ ਜਥੇਬੰਦੀ ਕਦੀ ਅਜਿਹਾ ਰਹਿਣ ਨਹੀਂ ਦਿੰਦੇ ਹੈਗੇ। ਮੈਨੂੰ ਲੱਗਦਾ ਵੀ ਲੋਕ ਮੁੱਦਿਆਂ ਤੇ ਲੋਕਾਂ ਦੇ ਹਮਾਇਤ ਮਿਲ ਜਾਵੇ ਤੇ ਬਹੁਤ ਵੱਡੀ ਗੱਲ ਦੀ ਹੁੰਦੀ, ਤੁਸੀਂ ਲੋਕਾਂ ਦੇ ਵਿਰੋਧ ਜਾ ਕੇ ਕਰ ਲੋਗੇ। ਹਾਂ, ਪਰ ਇਸ ਗੱਲ ਤੋਂ ਇਨਕਾਰ ਨਹੀਂ ਕਰ ਸਕਦੇ, ਕੁਛ ਨਾ ਕੁਛ ਤਾਂ ਹੋਊਗਾ, ਤੁਸੀਂ ਤਾਂ ਹੀ ਸਵਾਲ ਕੀਤਾ, ਕੁਛ ਨਾ ਕੁਛ ਤਾਂ ਹੋਣਗੇ ਤਾਂ ਹੀ ਇਹ ਸਵਾਲ ਉੱਠ ਰਹੇ ਨੇ। ਉਹਨਾਂ ਨੂੰ ਲੋਕਾਂ ਨੂੰ ਸਿਆਣੇ ਹੋ ਕੇ ਪਛਾਣਨਾ ਪਊਗਾ ਤੇ ਕੱਢਣਾ ਪਊਗਾ ਸਮਾਜ ਦੇ ਵਿੱਚੋਂ।
ਕਿਉਂਕਿ ਦੇਖੋ ਜਿਸ ਤਰ੍ਹਾਂ ਕਹਿ ਲਈਏ ਕਿ ਆਹ ਕਿਸੇ ਏਜੰਟ ਨੇ ਕਿਸੇ ਦੇ ਪੈਸੇ ਮਾਰ ਲਏ, ਹੋਰ ਇਸ ਤਰ੍ਹਾਂ ਮੈਂ ਕਹਿੰਦਾ ਵੀ ਕਿਸਾਨ ਜਥੇਬੰਦੀਆਂ ਦਾ ਜਿਹੜਾ ਕੰਮ ਸੀ ਉਹ ਲੱਗਦਾ ਵੀ ਉਹ ਅਸਲ ਮੁੱਦੇ ਤੋਂ ਭਟਕ ਕੇ ਉਹ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦੇ ਵਿੱਚ ਵੜ ਗਏ ਨੇ, ਜਿਸ ਕਰਕੇ ਬਦਨਾਮੀ ਵੀ ਬਹੁਤ ਸਾਰੀ ਥਾਵਾਂ ਤੇ ਹੋ ਰਹੀ ਹੈ।
ਨਹੀਂ, ਦੇਖੋ ਇਹ ਪਰਸੈਪਸ਼ਨ ਥੋੜੀ ਬਣਾਤੀ। ਦੇਖੋ ਨਾ ਸਿਸਟਮ ਦਾ ਫੇਲੀਅਰ, ਮੰਨ ਲਓ ਮੁੰਡਾ ਸਾਡਾ ਬੇਰੁਜ਼ਗਾਰ ਆ, ਠੀਕ ਆ, ਉਹ ਵਿਦੇਸ਼ਾਂ ਦੇ ਨਾਂ ਤੇ ਏਜੰਟ ਮਾਰ ਗਿਆ ਠੱਗੀ, ਏਜੰਟ ਦੇ ਖਿਲਾਫ ਸਟੇਟ ਕੋ ਕਾਰਵਾਈ, ਸਟੇਟ ਰਲਿਆ ਹੋਇਆ, ਉਹ ਫਿਰ ਸਾਡੇ ਕੋਲ ਆਉਂਦੇ ਨੇ, ਸਾਡਾ ਕੰਮ ਉਹਦੀ ਮਦਦ ਕਰਨਾ। ਜਾਇਜ਼ ਮੁੱਦੇ ਤੇ ਸਹੀ ਲੜਾਈ ਲੜਨੀ ਚਾਹੀਦੀ ਆ। ਹਾਂ, ਕੋਈ ਗਲਤ ਕੰਮ ਉੱਤੇ ਨਹੀਂ ਜਾਣਾ ਚਾਹੀਦਾ। ਜੇ ਸਟੇਟ ਫਿਰ ਸਟੇਟ ਚਾਹੁੰਦਾ ਵੀ ਕਿਸਾਨਾਂ ਮਜ਼ਦੂਰਾਂ ਕੋਲੇ ਤਾਕਤ ਆ, ਵੀ ਇਹ ਤਾਕਤ ਆਮ ਜਨਤਾ ਦੇ ਹੱਕ 'ਚ ਨਾ ਭੁਗਤਰੇ। ਅਸੀਂ ਕਹਿੰਦੇ ਵੀ ਏਜੰਟ ਕੋ ਪੈਸੇ ਲੈਣਾ ਜੇ ਗੁਨਾਹ ਵਾ ਫਿਰ ਕਹਿ ਦੋ, ਜੇ ਤੁਸੀਂ ਦਵਾ ਦਿੰਦੇ ਹੋ, ਹੋ ਸਕਦਾ ਸਾਨੂੰ ਨਾ ਆਉਣਾ ਪੈਂਦਾ। ਏਜੰਟ ਤਗੜਾ ਵਾ, ਪੁਲਿਸ ਨਾਲ ਰਲਿਆ ਹੋਇਆ, ਸਟੇਟ ਉਹਦੇ ਨਾਲ ਖੜਾ, ਉਹ ਮੁੰਡੇ ਵਿਚਾਰੇ ਨੇ 10-20 ਲੱਖ ਦੀ ਠੱਗੀ ਮਰਾ ਲਈ, ਸਾਡੇ ਕੋਲੇ ਆ ਗਿਆ। ਅਸੀਂ ਗਏ ਵੀ ਤੇਰੇ ਕੋਲ ਪੈਸੇ ਮਿਲੇ, ਸਾਬਤ ਵੀ ਹੋ ਗਏ, ਹਾਂਜੀ ਮੈਂ ਦੇ ਦੂੰਗਾ, ਉਹ ਦਿੰਦਾ ਨਹੀਂ ਹੈ। ਫਿਰ ਉਹਦਾ ਥਾਣੇ ਅੱਗੇ ਧਰਨਾ ਲਾ ਕੇ ਉਹਦੇ ਖਿਲਾਫ ਪਰਚਾ ਕਟਾਉਣਾ ਸਾਡਾ ਅਖਲਾਕੀ ਫਰਜ਼ ਆ।
ਸੋ ਕਿਤੇ ਨਾ ਕਿਤੇ ਵੀ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਉਹ ਜਦੋਂ ਸਹੀ ਦੀ ਪਰਖ ਕਰ ਲੈਂਦੀਆਂ ਨੇ ਕਿ ਬੰਦਾ ਸਹੀ ਹੈ ਤਾਂ ਉਸ ਤੋਂ ਬਾਅਦ ਉਹਨਾਂ ਦਾ ਸਾਥ ਵੀ ਦਿੰਦੀਆਂ ਨੇ। ਪਰ ਹੁਣ ਕਈ ਵਾਰੀ ਘਰੇਲੂ ਮੁੱਦਿਆਂ ਦੇ ਵਿੱਚ ਵੀ ਦੇਖਿਆ ਗਿਆ ਕਿ ਘਰੇਲੂ ਮੁੱਦਿਆਂ 'ਚ ਜਦੋਂ ਇੰਟਰਫੇਅਰ ਕਰਦੀਆਂ ਨੇ ਕਿਸਾਨ ਜਥੇਬੰਦੀਆਂ, ਉਹ ਕਿਤੇ ਨਾ ਕਿਤੇ ਨੈਗੇਟਿਵਿਟੀ ਦਾ ਕਾਰਨ ਵੀ ਬਣਦਾ।
ਹਾਂ ਨਹੀਂ, ਦੇਖੋ ਦੋ ਭਰਾਵਾਂ ਦੀ ਲੜਾਈ ਆ ਨਿੱਜੀ, ਉਹਦਾ ਫਿਰ ਕੋਈ ਰਾਜੀਨਾਮਾ ਹੋ ਜੇ, ਅਸੀਂ ਕਿਸੇ ਦੀ ਧਿਰ ਬਣ ਕੇ ਤੇ ਉਹਦਾ ਖੱਟ ਨਹੀਂ ਨਾ ਸਕਦੇ। ਚੱਲ ਇਹ ਗੱਲਾਂ ਦਾ ਸਾਨੂੰ ਖਿਆਲ ਤੇ ਸਾਡੀ ਜਥੇਬੰਦੀਆਂ ਜਿਹੜੀਆਂ ਮਾਸ ਮੂਵਮੈਂਟ ਨਾਲ ਜੁੜੀਆਂ ਹੋਈਆਂ, ਸੰਵਿਧਾਨ ਨੇ, ਵਿਧਾਨ ਨੇ, ਅਸੀਂ ਇਹ ਗੱਲਾਂ ਦੀ ਟ੍ਰੇਨਿੰਗ ਦਿੰਦੇ ਹੁੰਦੇ ਆ ਵੀ ਅਸੀਂ ਕਿਹੜੇ ਕਿਹੜੇ ਮੁੱਦਿਆਂ ਤੇ ਲੜਨਾ ਤੇ ਕਿਹੜੇ ਕਿਹੜੇ ਮੁੱਦਿਆਂ ਤੇ ਨਹੀਂ ਲੜਨਾ ਹੈ।
ਤੇ ਹੁਣ ਇਸ ਸੰਘਰਸ਼ ਦਾ ਭਵਿੱਖ ਕੀ ਦੇਖਦੇ ਹੋ ਜਿਹੜਾ ਇਹ ਅੱਜ ਸੰਘਰਸ਼?
ਨਹੀਂ, ਮੈਂ ਨਾ ਉਜਵਲ ਆ, ਉਜਵਲ ਆ ਭਵਿੱਖ, ਇਹ ਵਧੂਗਾ, ਇਹ ਜਿੱਤਣਗੇ, ਮੋਦੀ ਹਾਰੂਗਾ, ਸਪਸ਼ਟ ਆ।
ਜੀ, ਤਾਂ ਪੰਧੇਰ ਸਾਹਿਬ ਨੇ ਬੜੇ ਵੱਡੀ ਗੱਲ ਆਖੀ ਹੈ ਕਿ ਜਿਹੜਾ ਇਹ ਸੰਘਰਸ਼ ਹੈ ਇਹ ਇਸ ਦਾ ਭਵਿੱਖ ਹੈ ਬਹੁਤ ਉਜਵਲ ਹੋਊਗਾ। ਜਿਸ ਤਰ੍ਹਾਂ ਅੱਜ ਲੋਕ ਇਕੱਠੇ ਹੋਏ ਨੇ, ਉਹਨਾਂ ਨੇ ਮੋਦੀ ਨੂੰ ਇਹ ਗੱਲ ਜਤਾ ਦਿੱਤੀ ਹੈ, ਇਹ ਗੱਲ ਦੱਸ ਦਿੱਤੀ ਹੈ ਕਿ ਪੰਜਾਬ ਦੇ ਲੋਕਾਂ ਨਾਲ ਪੰਗਾ ਲੈਣਾ ਹੁਣ ਠੀਕ ਨਹੀਂ ਹੈ। ਆਉਣ ਵਾਲੇ ਸਮੇਂ ਦੇ ਵਿੱਚ ਮੋਦੀ ਨੂੰ ਬੜਾ ਭਾਰੀ ਪੈਣਾ ਜੇਕਰ ਪੰਜਾਬ ਦੇ ਨਾਲ ਹੁਣ ਪੰਗਾ ਲਿਆ ਜਾਊਗਾ, ਪੰਜਾਬ ਦੇ ਹੱਕਾਂ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾਊਗੀ। ਸੋ ਪੰਧੇਰ ਸਾਹਿਬ ਦੇ ਵਿਚਾਰ ਤੁਹਾਨੂੰ ਕਿਸ ਤਰ੍ਹਾਂ ਲੱਗੇ, ਤੁਸੀਂ ਕਮੈਂਟ ਬਾਕਸ 'ਚ ਆਪਣੀ ਰਾਏ ਦੇਣਾ ਨਾ ਭੁੱਲਿਓ। ਜੁੜੇ ਰਹੋ Awaaz Panjab Tv ਦੇ ਨਾਲ। ਸਤਿ ਸ਼੍ਰੀ ਅਕਾਲ।